ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਓ ਸਵਾਗਤ ਕਰਦੇ ਹਾਂ ਤੁਹਾਡਾ ਕੇ ਪੰਜਾਬੀ ਨਿਊਜ਼ ਚੈਨਲ ਤੇ। ਦੋਸਤੋ, ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ ਜੋ ਨਿਊਜ਼ ਆ ਰਹੀ ਹੈ ਤਰਨਤਾਰਨ ਸਾਹਿਬ ਬਾਰੇ। ਤਰਨਤਾਰਨ ਸਾਹਿਬ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਅੰਦਰ ਨੇ। ਉਹਨਾਂ ਦੀ ਕੰਸਟੀਚੁਐਂਸੀ ਦੇ ਵਿੱਚ, ਉਹਨਾਂ ਦੇ ਹਲਕੇ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਆਪਾਂ ਗੱਲ ਕਰਦੇ ਹਾਂ ਤਰਨਤਾਰਨ ਸਾਹਿਬ ਦੀ ਜ਼ਿਮਨੀ ਚੋਣ ਦੀ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਬਿਹਾਰ ਦੇ ਵਿੱਚ ਚੋਣਾਂ ਹੋਣ ਵਾਲੀਆਂ ਹਨ। ਉਹਨਾਂ ਦੀ ਤਰੀਕ ਦੋ ਚਾਰ ਦਿਨਾਂ ਦੇ ਵਿੱਚ ਅਨਾਉਂਸ ਕਰ ਦਿੱਤੀ ਜਾਵੇਗੀ। ਉਸ ਅਨਾਉਂਸ ਦੇ ਨਾਲ ਪੰਜਾਬ ਵਿੱਚ ਤਰਨਤਾਰਨ ਸਾਹਿਬ ਵਾਲੀ ਜ਼ਿਮਨੀ ਚੋਣ ਵੀ ਅਨਾਉਂਸ ਹੋ ਜਾਵੇਗੀ। ਸਾਰੀਆਂ ਪਾਰਟੀਆਂ ਹੀ ਪੱਬਾਂ ਭਾਰ ਹੋਈਆਂ ਹਨ ਇਸ ਇਲੈਕਸ਼ਨ ਨੂੰ ਲੈ ਕੇ। ਇਸ ਵਿਚਕਾਰ ਹੀ ਇਹ ਸਮਝਿਆ ਜਾ ਰਿਹਾ ਕਿ ਦੋ ਹਜ਼ਾਰ ਸਤਾਈ ਦੇ ਲਈ ਸੈਮੀਫਾਈਨਲ ਦਾ ਮੁਕਾਬਲਾ ਇਹ ਜ਼ਿਮਨੀ ਚੋਣ ਨੂੰ ਸਮਝਿਆ ਜਾ ਰਿਹਾ ਹੈ। ਜੋ ਇਸ ਜ਼ਿਮਨੀ ਚੋਣ ਦੇ ਵਿੱਚ ਜਿੱਤ ਪ੍ਰਾਪਤ ਕਰੇਗਾ, ਉਹ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀ ਸਰਕਾਰ ਦੀ ਨੀਂਹ ਰੱਖੀ ਜਾ ਸਕਦੀ ਹੈ, ਮਾਹਰਾਂ ਦਾ ਇਹ ਕਹਿਣਾ ਹੈ। ਦੇਖਦੇ ਹਾਂ ਜੋ ਇਸ ਇਲੈਕਸ਼ਨ ਦੇ ਵਿੱਚ ਦੂਸਰੇ ਤੀਸਰੇ ਨੰਬਰ 'ਤੇ ਆ ਗਿਆ ਆਵੇਗਾ, ਉਹ ਵੀ ਫਾਈਟ ਦੇ ਵਿੱਚ ਸਮਝਿਆ ਜਾ ਸਕਦਾ ਹੈ। ਹੁਣ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ। ਜੋ ਤੁਸੀਂ ਜਾਣਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਇਸ ਸਮੇਂ ਜੇਲ੍ਹ ਦੇ ਵਿੱਚ ਹਨ। ਬਹੁਤ ਚਰਚਾ ਚੱਲ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਬੀਜੇਪੀ ਵਿਚਕਾਰ ਅਨ ਬੀਜੇਪੀ ਵਿਚਕਾਰ ਸਮਝੌਤਾ ਹੋਣ ਜਾ ਰਿਹਾ। ਇਸ ਚਰਚਾ ਸਾਰੇ ਨਿਊਜ਼ ਚੈਨਲਾਂ 'ਤੇ ਚੱਲ ਰਹੀ ਹੈ। ਇਹੀ ਚਰਚਾ ਦੀ ਖਬਰ ਵੀ ਅਖਬਾਰਾਂ ਦੇ ਵਿੱਚ ਛਪ ਚੁੱਕੀਆਂ ਹਨ ਕਿ ਹਮ ਭਾਈ ਅੰਮ੍ਰਿਤਪਾਲ ਸਿੰਘ ਤੇ ਬੀਜੇਪੀ ਦੇ ਵਿਚਕਾਰ ਸਮਝੌਤਾ ਹੋਣ ਜਾ ਰਿਹਾ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਲੈ ਕੇ ਅਤੇ ਤਰਨਤਾਰਨ ਸਾਹਿਬ ਵਾਲੀ ਜ਼ਿਮਨੀ ਚੋਣ ਨੂੰ ਲੈ ਕੇ। ਦੋਸਤੋ, ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ। ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਅੰਦਰ, ਉਹਨਾਂ ਨੂੰ ਇਹਨਾਂ ਦੋਵਾਂ ਸਰਕਾਰਾਂ ਨੇ ਡੱਕਿਆ ਹੋਇਆ ਹੈ, ਬੀਜੇਪੀ ਅਤੇ ਪੰਜਾਬ ਵਿੱਚ ਝਾੜੂ ਸਰਕਾਰ। ਹੁਣ ਜਿੱਥੋਂ ਚਰਚਾ ਚੱਲੀ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਨੇ ਪਾਰਟੀ ਵੀ ਬਣਾ ਲਈ ਆਪਣੀ, ਠੀਕ ਹੈ ਨਾ, ਜਿੱਤ ਪ੍ਰਾਪਤ ਪ੍ਰਾਪਤ ਵੀ ਕਰ ਲਈ। ਇਸ ਟਾਈਮ ਭਾਈ ਅੰਮ੍ਰਿਤਪਾਲ ਸਿੰਘ ਸੰਸਦ ਦਾ ਮੈਂਬਰ ਬਣ ਚੁੱਕਿਆ, ਐਮ ਪੀ ਬਣ ਚੁੱਕਿਆ, ਜੋ ਲੋਕਾਂ ਨੇ ਜੇਲ੍ਹ ਦੇ ਵਿੱਚ ਜਿਤਾਇਆ ਸੀਗਾ।
ਜੇਕਰ ਸਰਕਾਰ ਬਣਾਉਣੀ ਆ, ਜੇਕਰ ਪੰਜਾਬ ਲਈ ਕੁਝ ਕਰਨ ਦੀ ਤਾਂਘ ਆ, ਜੇਕਰ ਮੁੱਖ ਮੰਤਰੀ ਬਣਨਾ ਪੰਜਾਬ ਦਾ, ਤਾਂ ਲੋਕਾਂ ਦੇ ਹਿਸਾਬ ਨਾਲ ਇਹ ਲੱਗ ਰਿਹਾ ਵੀ ਭਾਈ ਅੰਮ੍ਰਿਤਪਾਲ ਸਿੰਘ ਬੀਜੇਪੀ ਦੇ ਨਾਲ ਸਮਝੌਤਾ ਕਰਨ ਜਾ ਰਿਹਾ। ਇਹ ਚਰਚਾ ਖੂਬ ਚੱਲੀ ਹੋਈ ਆ, ਮੀਟਿੰਗਾਂ ਵੀ ਇੱਕ ਦੋ ਦੌਰ ਦੀਆਂ ਹੋ ਚੁੱਕੀਆਂ ਨੇ, ਪਰ ਮੇਰੇ ਮੁਤਾਬਕ ਇਹ ਮੀਟਿੰਗ ਜ਼ਰੂਰ ਹੋ ਸਕਦੀ ਹੈ, ਮੀਟਿੰਗ ਹੋਈ ਹੋਵੇਗੀ। ਪਰ ਜੇਕਰ ਦੇਖਿਆ ਜਾਵੇ, ਭਾਈ ਅੰਮ੍ਰਿਤਪਾਲ ਸਿੰਘ ਬੀਜੇਪੀ ਨਾਲ ਸਮਝੌਤਾ ਕਦੇ ਵੀ ਨਹੀਂ ਹੋ ਸਕਦਾ। ਇਸ ਇਲੈਕਸ਼ਨ ਦੇ ਵਿੱਚ ਜੇਕਰ ਸਮਝੌਤਾ ਹੋ ਸਕਦਾ ਹੈ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਜੋ ਨਵਾਂ ਅਕਾਲੀ ਦਲ ਬਣਾਇਆ ਹਰਪ੍ਰੀਤ ਸਿੰਘ ਨੇ, ਉਸ ਨਾਲ ਸਮਝੌਤਾ ਜ਼ਰੂਰ ਹੋ ਸਕਦਾ ਹੈ। ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਮਾਝੇ ਦੇ ਵਿੱਚੋਂ ਬਿਲਕੁਲ ਸਮਾਪਤ ਹੋ ਚੁੱਕਿਆ। ਉਹਨਾਂ ਦਾ ਦਲਜੀਤ ਸਿੰਘ ਚੀਮੇ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਅਤੇ ਅਨਿਲ ਜੋਸ਼ੀ ਜੀ ਉਹ ਕੱਲ੍ਹ ਕਾਂਗਰਸ ਦੀ ਦਹਿਲੀਜ਼ ਦੇ ਉੱਪਰ ਪਹੁੰਚ ਚੁੱਕੇ ਨੇ। ਹੁਣ ਦੇਖਦੇ ਹਾਂ, ਹੋ ਸਕਦਾ ਕਾਂਗਰਸ ਅਨਿਲ ਅਨਿਲ ਜੋਸ਼ੀ ਜੀ ਨੂੰ ਤਰਨਤਾਰਨ ਤੋਂ ਕੈਂਡੀਡੇਟ ਬਣਾ ਸਕਦੀ ਆ, ਕਿਉਂਕਿ ਜੋਸ਼ੀ ਜੀ ਤਰਨਤਾਰਨ ਨਾਲ ਸੰਬੰਧ ਰੱਖਦੇ ਨੇ, ਬਿਜ਼ਨਸ ਵੀ ਉਹਨਾਂ ਦਾ ਤਰਨਤਾਰਨ ਦੇ ਵਿੱਚ ਹੈ ਅਤੇ ਰਿਹਾਇਸ਼ ਵੀ ਉਹਨਾਂ ਦੀ ਤਰਨਤਾਰਨ ਸਾਹਿਬ ਦੇ ਵਿੱਚ ਆ। ਬਾਕੀ ਸਮਝੌਤਿਆਂ ਦੇ ਦੌਰ ਚੱਲਣਗੇ, ਇੱਧਰੋਂ ਉੱਧਰ ਪਾਰਟੀਆਂ ਦੇ ਵਿੱਚ ਡੱਡੂ ਟੂਸੀਆਂ ਦਾ ਦੌਰ ਜ਼ਰੂਰ ਚੱਲੂਗਾ। ਸਾਰੀਆਂ ਪਾਰਟੀਆਂ ਜ਼ੋਰ ਲਾਉਣਗੀਆਂ, ਜਿਵੇਂ ਸਰਕਾਰ ਬਣਾਉਣ ਵੇਲੇ ਜ਼ੋਰ ਲਾਉਂਦੀਆਂ ਨੇ, ਉਸੇ ਤਰ੍ਹਾਂ ਇਸ ਜ਼ਿਮਨੀ ਚੋਣ ਦੇ ਵਿੱਚ ਜ਼ੋਰ ਲੱਗੇਗਾ ਕਿ ਅਕਾਲੀ ਦਲ ਉੱਭਰ ਕੇ ਆ ਸਕਦਾ। ਜ਼ਰੂਰੀ ਨਹੀਂ ਜਿੱਤਣਾ, ਗੱਲ ਅੱਪ ਹੋਣ ਦੀ ਹੁੰਦੀ ਹੈ, ਜਾਂ ਬੀਜੇਪੀ ਅੱਪ ਹੋ ਸਕਦੀ ਹੈ, ਜਾਂ ਝਾੜੂ ਜਿੱਤ ਸਕਦਾ, ਜਾਂ ਕਾਂਗਰਸ। ਦੇਖਦੇ ਹਾਂ ਬਾਕੀ ਠੀਕ ਹੈ, ਪਾਰਟੀਆਂ ਬਹੁਤ ਜ਼ਿਆਦਾ ਬਣ ਚੁੱਕੀਆਂ ਨੇ, ਅਲੱਗ ਤੋਂ ਪਾਰਟੀ ਬਣ ਚੁੱਕੀ ਹੈ ਭਾਈ ਅੰਮ੍ਰਿਤਪਾਲ ਸੋਰੀ ਭਾਈ ਹਰਪ੍ਰੀਤ ਸਿੰਘ ਜੀ ਦੀ, ਜੋ ਉਹਨਾਂ ਨੇ ਨਵਾਂ ਅਕਾਲੀ ਦਲ ਬਣਾਇਆ। ਆਉਣ ਵਾਲੇ ਟਾਈਮ ਦੇ ਵਿੱਚ ਪਾਰਟੀ ਇੱਕ ਹੋਰ ਬਣੇਗੀ। ਜੇਕਰ ਤੁਹਾਨੂੰ ਗੱਲ ਦੱਸੀਏ ਦੋਸਤੋ, ਤੁਹਾਨੂੰ ਸੂਤਰਾਂ ਦੇ ਹਵਾਲੇ ਤੋਂ ਜੋ ਪਤਾ ਲੱਗ ਰਿਹਾ, ਤੁਸੀਂ ਚਾਹੁੰਦੇ ਹੋ, ਹਰ ਇੱਕ ਬੰਦੇ ਦਾ ਸੋਚਣਾ ਵੀ ਭਾਜਪਾ ਨਾ, ਭਾਜਪਾ ਕਿੱਥੇ ਸਰਕਾਰ ਬਣਾ ਲੂਗੀ, ਭੁੱਲ ਜੇ, ਭਾਜਪਾ ਤਾਂ ਪੰਜਾਬ 'ਚ ਵੜ ਨਹੀਂ ਸਕਦੀ। ਇਹ ਆਮ ਪੰਜਾਬੀਆਂ ਦੀ ਜ਼ਬਾਨ 'ਤੇ ਇਹ ਲਫ਼ਜ਼ ਹਨ, ਹੈਗੇ ਜ਼ਰੂਰ ਨੇ, ਪਰ ਕੀ ਭਾਜਪਾ ਭੁੱਲ ਚੁੱਕੀ ਹੈ ਪੰਜਾਬ ਨੂੰ? ਕੀ ਭਾਜਪਾ ਨੂੰ ਕਲੀਅਰ ਆ ਵੀ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣਨੀ? ਕੀ ਭਾਜਪਾ ਨੂੰ ਕਲੀਅਰ ਆ ਵੀ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਸਾਨੂੰ ਕੋਈ ਪੰਜਵੇਂ ਛੇਵੇਂ ਨੰਬਰ 'ਤੇ ਰਹਾਂਗੇ, ਵੋਟਾਂ ਨਹੀਂ ਪੈਣੀਆਂ? ਸੈਂਟਰ ਦੀ ਪਾਰਟੀ ਆ, ਪੰਜਾਬ ਦੇ ਲਈ ਪੱਬਾਂ ਭਾਰ ਹੋਈ ਹੋਈ ਆ, ਪੰਜਾਬ ਦੇ ਵਿੱਚ ਅੱਪ ਹੋਈ ਆ, ਇਕੱਲੀ ਨੇ ਇਲੈਕਸ਼ਨਾਂ ਲੜੀਆਂ ਨੇ। ਤੁਸੀਂ ਇੱਕ ਗੱਲ ਜੇਕਰ ਤੁਹਾਡੇ ਨਾਲ ਨਾ ਅੰਕੜਿਆਂ ਦੀ ਗੱਲ ਕਰੀਏ, ਅੱਠ ਤੋਂ ਅਠਾਰਾਂ ਪਰਸੈਂਟ 'ਤੇ ਪਹੁੰਚ ਗਈ ਬੀਜੇਪੀ। ਪਹਿਲਾਂ ਅੱਠ ਪਰਸੈਂਟ ਸੀ, ਹੁਣ ਅਠਾਰਾਂ ਪਰਸੈਂਟ ਵੋਟ ਆ। ਯਾਨੀ ਕਿ ਜੇ ਤੁਸੀਂ ਅੰਕੜਿਆਂ ਦੇ ਮੁਤਾਬਕ ਦੇਖਿਆ ਜਾਵੇ, ਜੇ ਦਸ ਪਰਸੈਂਟ ਬੀਜੇਪੀ ਹੋਰ ਲੈ ਗਈ, ਅਠਾਈ ਪਰਸੈਂਟ 'ਤੇ ਪਹੁੰਚ ਗਈ, ਤਾਂ ਬੀਜੇਪੀ ਸਰਕਾਰ ਬਣਾ ਲੂਗੀ। ਤੁਸੀਂ ਦੇਖਿਆ ਹੋਊਗਾ ਫਿਰੋਜ਼ਪੁਰ ਆ, ਫਿਰੋਜ਼ਪੁਰ ਤੋਂ ਕਿੰਨੀ ਕੁ ਸੀਟ 'ਤੇ ਇਲੈਕਸ਼ਨ 'ਤੇ ਹਾਰੇ ਤੀ ਰਾਣਾ ਸੋਢੀ ਜੀ? ਪੰਜ ਸੱਤ ਹਜ਼ਾਰ 'ਤੇ ਹਾਰੇ ਤੀ। ਲੁਧਿਆਣੇ ਤੋਂ ਆ ਬਿੱਟੂ ਜੀ, ਕਿੰਨੀ ਸੀਟ ਤੋਂ ਹਾਰੇ ਤੀ? ਵੀਹ ਪੱਚੀ ਹਜ਼ਾਰ 'ਤੇ ਹਾਰੇ ਤੀ, ਠੀਕ ਹੈ ਨਾ? ਇਸੇ ਤਰ੍ਹਾਂ ਵੱਡੇ ਸ਼ਹਿਰਾਂ ਦੇ ਵਿੱਚੋਂ ਬੀਜੇਪੀ ਸੈਕਿੰਡ ਨੰਬਰ 'ਤੇ ਰਹੀ ਹੈ ਕਈ ਸ਼ਹਿਰਾਂ ਦੇ ਵਿੱਚੋਂ। ਹੁਣ ਜੇਕਰ ਇੱਕ ਦੇ ਵਿੱਚ ਦਸ ਹਲਕੇ ਨੇ, ਜੇਕਰ ਚਾਰ ਸੰਸਦ ਦੇ ਦੇ ਵਿੱਚੋਂ ਜੇ ਆਪਾਂ ਕਹਿ ਦਈਏ ਚਾਰ ਐਮ ਪੀ ਦੇ ਇਲੈਕਸ਼ਨਾਂ ਦੇ ਵਿੱਚੋਂ ਜਾਂ ਚਾਰ ਡਿਸਟ੍ਰਿਕਟ ਦੇ ਵਿੱਚੋਂ ਬੀਜੇਪੀ ਵੀਹ ਵੀਹ ਤੀਹ ਤੀਹ ਹਜ਼ਾਰ 'ਤੇ ਹਾਰੀ ਆ, ਤਾਂ ਉਹਦੇ ਵਿੱਚ ਦਸ ਦਸ ਹਲਕੇ ਨੇ, ਚਾਲੀ ਸਿੱਧੇ ਬਣ ਗਏ, ਠੀਕ ਹੈ ਨਾ? ਬੀਜੇਪੀ ਨੂੰ ਵੋਟ ਬਹੁਤ ਘੱਟ ਲੈਣ ਦੀ ਲੋੜ ਆ। ਚਾਲੀ ਪੰਤਾਲੀ ਸੀਟਾਂ ਬੀਜੇਪੀ ਦੀਆਂ ਕੱਢੀਆਂ ਪਈਆਂ ਨੇ। ਹੁਣ ਹੋਊਗਾ ਕੀ? ਬੀਜੇਪੀ ਕਰਨਾ ਕੀ ਚਾਹੁੰਦੀ ਆ? ਬੀਜੇਪੀ ਅਕਾਲੀ ਦਲ ਨਾਲ ਸਮਝੌਤਾ ਨਹੀਂ ਕਰੇਗੀ, ਬੀਜੇਪੀ ਝਾੜੂ ਨਾਲ ਸਮਝੌਤਾ ਨਹੀਂ ਕਰੇਗੀ, ਬੀਜੇਪੀ ਅੰਮ੍ਰਿਤਪਾਲ ਨਾਲ ਸਮਝੌਤਾ ਨਹੀਂ ਕਰੇਗੀ। ਬੀਜੇਪੀ ਜੋ ਕਰਨਾ ਚਾਹੁੰਦੀ ਹੈ। ਦੇਖੋ, ਝਾੜੂ ਵਾਲਿਆਂ ਨੇ ਤੀਹ ਪੈਂਤੀ ਟਿਕਟਾਂ ਕੱਟੀਆਂ ਪਈਆਂ ਨੇ, ਹੌਲੀ ਹੌਲੀ ਸਾਹਮਣੇ ਆ ਜਾਣਾ ਤੁਹਾਡੇ ਜਿਉਂ ਜਿਉਂ ਨੇੜੇ ਆਊਗਾ। ਤੀਹ ਪੈਂਤੀ ਟਿਕਟਾਂ ਝਾੜੂ ਵਾਲਿਆਂ ਨੇ ਹੋਰ ਬੰਦਿਆਂ ਨੂੰ ਦੇਣੀਆਂ ਨੇ। ਇਹ ਬੰਦੇ ਕੱਟ ਕੱਟ ਚੁੱਕੇ ਨੇ, ਕਾਂਟੇ ਵੱਜ ਚੁੱਕੇ ਨੇ, ਲਿਸਟਾਂ ਤਿਆਰ ਹੋ ਚੁੱਕੀਆਂ ਨੇ। ਜਿਹੜੇ ਉਹ ਤੀਹ ਪੈਂਤੀ ਬੰਦੇ ਹੋਣਗੇ, ਉਹ ਰੌਲਾ ਪਾਉਣਗੇ ਨਾ, ਉਹ ਕਿਸੇ ਗਰੁੱਪ ਕੰਨੀ ਜਾਣਗੇ ਜਾਂ ਆਪਦਾ ਆਜ਼ਾਦ ਖੜ੍ਹੇ ਹੋਣਗੇ, ਠੀਕ ਹੈ ਨਾ? ਉਹ ਹੋ ਗਏ। ਕਾਂਗਰਸ ਦੇ ਵਿੱਚ ਵੀ ਦੋ ਫਾੜ ਆ ਜੋ ਬੀਜੇਪੀ ਪਾ ਰਹੀ ਆ, ਠੀਕ ਹੈ ਨਾ? ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੋ ਗਈ, ਭਾਈ ਹਰਪ੍ਰੀਤ ਸਿੰਘ ਦੀ ਪਾਰਟੀ ਹੋ ਗਈ, ਅਕਾਲੀ ਦਲ ਵੀ ਛੋਟੀ ਪਾਰਟੀ ਦੇ ਰੂਪ ਦੇ ਵਿੱਚ ਆ ਗਿਆ। ਇਸੇ ਤਰ੍ਹਾਂ ਜੋ ਇਹ ਕੱਢੇ ਵੱਡੇ ਬੰਦੇ ਨੇ, ਸਾਰਿਆਂ ਨੂੰ ਲੈ ਕੇ ਬੰਦੀ ਸਿੰਘਾਂ ਦੀ ਰਿਹਾਈ ਕਰੂਗੀ ਉਸ ਟਾਈਮ ਨੂੰ, ਉਸ ਟਾਈਮ ਤੋਂ ਪਹਿਲਾਂ। ਇਸ ਤਰ੍ਹਾਂ ਸਾਰਿਆਂ ਨੂੰ ਨਾਲ ਲੈ ਕੇ ਬੀਜੇਪੀ ਸਾਰਿਆਂ ਦੇ ਵਿੱਚ, ਜਦੋਂ ਬੀਜੇਪੀ ਨੂੰ ਤੀਹ ਪੈਂਤੀ ਸੀਟਾਂ ਮਿਲ ਗਈਆਂ, ਦੂਜਿਆਂ ਕੋਲ ਇੱਕ ਇੱਕ ਦੋ ਦੋ ਸੀਟਾਂ ਹੋਈਆਂ, ਤਾਂ ਮੁੱਖ ਮੰਤਰੀ ਕਿਹਦਾ ਬਣੂਗਾ? ਤੀਹ ਪੈਂਤੀ ਸੀਟਾਂ ਵਾਲੇ ਦਾ ਬਣੂਗਾ। ਇਸੇ ਕਰਕੇ ਬੀਜੇਪੀ ਅਕਾਲੀ ਦਲ ਨਾਲ ਸਮਝੌਤਾ ਨਹੀਂ ਕਰਦੀ। ਜੇਕਰ ਅਕਾਲੀ ਦਲ ਨਾਲ ਸਮਝੌਤਾ ਕਰਨਾ ਪੈ ਗਿਆ ਤਾਂ ਉੱਥੇ ਮੁੱਖ ਮੰਤਰੀ ਦੀ ਸ਼ਰਤ ਆ ਜਾਂਦੀ ਹੈ ਸੁਖਬੀਰ ਦੀ। ਸੁਖਬੀਰ ਕਹਿਣ ਦਾ ਮੁੱਖ ਮੰਤਰੀ ਸਾਡਾ, ਠੀਕ ਹੈ ਨਾ? ਮੁੱਖ ਮੰਤਰੀ ਬੀਜੇਪੀ ਬਣਾਉਣਾ ਚਾਹੁੰਦੀ ਆ। ਸਤਰਕ ਰਹਿਓ ਤੁਸੀਂ, ਦੇਖਿਓ ਬੀਜੇਪੀ ਕਿਸ ਤਰ੍ਹਾਂ ਗੇਮਾਂ ਖੇਡਦੀ ਆ, ਕਿਸ ਤਰ੍ਹਾਂ ਘੁੰਮ ਘੁਮਾ ਕੇ ਲੋਕਾਂ ਤੋਂ ਵੋਟਾਂ ਲੈਂਦੀ ਆ, ਠੀਕ ਹੈ ਨਾ? ਬੰਦੀ ਸਿੰਘਾਂ ਦੀ ਰਿਹਾਈ ਹੋਊਗੀ, ਰਾਜੋਆਣਾ ਦੀ ਜੋ ਫਾਂਸੀ ਆ ਉਹ ਕੈਂਸਲ ਹੋਊਗੀ, ਬਹੁਤ ਕੁਛ ਹੋਣਾ, ਪੈਸਾ ਵੀ ਹੜ੍ਹਾਂ ਨੂੰ ਹੋਰ ਮਿਲੂਗਾ। ਬੇਸ਼ੱਕ ਭਗਵੰਤ ਮਾਨ ਨੂੰ ਜਵਾਬ ਦੇ ਤਾ ਸੈਂਟਰ ਨੇ, ਪਰ ਸੈਂਟਰ ਪੈਸਾ ਘੁੰਮ ਘੁਮਾ ਕੇ ਦਊਗਾ। ਇਹ ਰਾਜਨੀਤੀ ਆ ਸੈਂਟਰ ਦੀ ਸਰਕਾਰ ਦੀ। ਸੋ ਤੁਸੀਂ ਵੀ ਇਹਦੇ ਉੱਤੇ ਗੌਰ ਕਰਿਓ, ਸਾਡਾ ਚੈਨਲ ਸਬਸਕ੍ਰਾਈਬ ਕਰੋ। ਅਸੀਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਖਬਰਾਂ, ਨਵੀਆਂ ਤੋਂ ਨਵੀਆਂ ਗੱਲਾਂ ਕੱਢ ਕੇ ਲੈ ਕੇ ਆਵਾਂਗੇ ਰਾਜਨੀਤੀ ਦੇ ਵਿੱਚੋਂ। ਪਲੀਜ਼ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਨਵਾਂ ਚੈਨਲ ਆ, ਸ਼ੇਅਰ ਕਰ ਦਿਓ ਪਲੀਜ਼। ਹੱਥ ਬੰਨ੍ਹ ਕੇ ਬੇਨਤੀ ਆ, ਤੁਹਾਡੇ ਆਸਰੇ ਹੀ ਚੈਨਲ ਬਣਾਇਆ ਵੀ ਤੁਹਾਡੇ ਪਿਆਰ ਦੇ ਸਦਕਾ, ਤੁਸੀਂ ਪਿਆਰ ਦੇਵੋਗੇ ਸਾਡਾ ਚੈਨਲ ਪਾਸ ਹੋਵੇਗਾ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਦੱਸਿਓ।